ਲੈ ਵੀ ਪਠਾਨਕੋਟ ਆਹ ਢਾਬੇ ਦੇ ਲਾਗੇ ਗੱਡੀਆਂ ਖੜ੍ਹੀਆਂ ਨੇ ਰਾਤ। ਆਹ ਵੇਖੋ, ਦੋਨੋਂ ਮਹਾਰਾਸ਼ਟਰ ਨੰਬਰ ਗੱਡੀਆਂ ਨੇ, ਨਵੀਆਂ ਗੱਡੀਆਂ, ਜੋੜੇ ਖੋਲ੍ਹ ਕੇ ਲੈ ਗਏ ਬਈ, ਦੋਵੇਂ ਜੋੜੇ ਗਾਇਬ। ਸਾਹਮਣੇ ਅਮਨ ਢਾਬਾ ਈ। ਲੋਕੇਸ਼ਨ ਵੇਖ ਲਓ, ਇਸ ਏਰੀਏ 'ਚ ਖੜ੍ਹੇ ਨਾ ਹੋਇਓ। ਸਾਹਮਣੇ ਇੰਡੀਅਨ ਆਇਲ ਦਾ ਪੰਪ, ਡਮਟਾਲ ਤੋਂ ਉਰਲੇ ਪਾਸੇ। ਆਹ ਡਰਾਈਵਰ ਖੜ੍ਹੇ ਵਿਚਾਰੇ। ਦੋ ਗੱਡੀਆਂ ਇਹਨਾਂ ਦੀਆਂ, ਉਹ ਬਚ ਗਏ ਆ। ਆਹ ਵੇਖੋ, ਬਿਲਕੁਲ ਨਿਊ ਬ੍ਰਾਂਡ ਟਾਇਰ ਨੇ, ਇੱਕ ਇੱਕ ਦੋ ਦੋ ਚੱਕਰ ਹੋਏ ਗੱਡੀਆਂ ਨੂੰ ਅਜੇ। ਧਿਆਨ ਨਾਲ ਮੇਰਾ ਵੀਰ, ਪਠਾਨਕੋਟ ਦੇ ਏਰੀਏ ਦੇ ਚੋਰੀ ਬੜੀ ਵੱਧ ਗਈ ਆ। ਵੇਖ ਕੇ ਆਣਾ, ਵੇਖ ਕੇ ਸੋਣਾ।